Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰੀ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਆਉਣ ਵਾਲੀ ਵੀਡੀਓਜ਼ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਗੁਰੂ ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦਾ ਵਿਸ਼ਾ ਹੈ ਕਿ ਕਿਹੜੀਆਂ 5 ਚੀਜ਼ਾਂ ਘਰ ਵਿੱਚ ਹੋਣ ਨਾਲ ਅਸੀਂ ਕਦੇ ਅਮੀਰ ਨਹੀਂ ਹੋ ਸਕਦੇ। ਇਹ ਚੀਜ਼ਾਂ ਮਨੁੱਖ ਨੂੰ ਹਮੇਸ਼ਾ ਗਰੀਬ ਰੱਖਦੀਆਂ ਹਨ ਤੇ ਉਹ ਕਿਹੜੀਆਂ 5 ਚੀਜ਼ਾਂ ਨੇ, ਇਹ ਸਭ ਜਾਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ 'ਚ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਜ਼ਰੂਰ ਲਗਵਾਇਓ। 5 ਚੀਜ਼ਾਂ ਆਪਣੇ ਘਰ ਵਿੱਚ ਕਦੇ ਨਾ ਕਰੋ, ਇਹ ਮਨੁੱਖ ਨੂੰ ਹਰ ਪਾਸਿਓਂ ਗਰੀਬ ਬਣਾਉਂਦੀ ਹੈ। ਉਹ ਕਿਹੜੀਆਂ 5 ਚੀਜ਼ਾਂ ਹਨ ਜਿਨ੍ਹਾਂ ਨਾਲ ਅਸੀਂ ਗਰੀਬ ਹੁੰਦੇ ਹਾਂ? ਸਭ ਤੋਂ ਪਹਿਲੀ ਗੱਲ ਕਿ ਕਦੇ ਵੀ ਜੂਠਾ ਖਾਣਾ ਨਾ ਛੱਡੋ, ਕਿਉਂਕਿ ਜਿਨ੍ਹਾਂ ਘਰ ਪ੍ਰਸ਼ਾਦੇ ਪਾਣੀ ਦਾ ਸਤਿਕਾਰ ਹੁੰਦਾ ਹੈ, ਉਹਨਾਂ ਘਰ ਬਰਕਤਾਂ ਆਪ ਆਉਂਦੀਆਂ ਹਨ। ਅੰਨ ਦੀ ਕਮੀ ਕਦੇ ਨਹੀਂ ਹੁੰਦੀ ਤੇ ਪਰਮਾਤਮਾ ਦੀ ਕਿਰਪਾ ਹਮੇਸ਼ਾ ਸਾਡੇ ਤੇ ਬਣੀ ਰਹਿੰਦੀ ਹੈ ਅਤੇ ਫਾਲਤੂ ਖਰਚਾ ਵੀ ਨਹੀਂ ਹੋਵੇਗਾ। ਦੂਸਰੀ ਗੱਲ ਕਿ ਕਦੇ ਵੀ ਆਪਣੇ ਸਮੇਂ ਨੂੰ ਬਰਬਾਦ ਨਾ ਕਰੋ। ਹਰ ਕੰਮ ਸਮੇਂ ਤੇ ਕਰੋਗੇ ਤਾਂ ਤੁਹਾਡੇ ਕੋਲ ਬਹੁਤ ਸਮਾਂ ਹੋਵੇਗਾ, ਜਿਸ ਨਾਲ ਤੁਸੀਂ ਆਰਾਮ ਵੀ ਕਰ ਪਾਓਗੇ ਅਤੇ ਤੁਹਾਡਾ ਸਰੀਰ ਤੰਦਰੁਸਤ ਰਹੇਗਾ, ਬਿਮਾਰੀ ਘੱਟ ਆਵੇਗੀ, ਕਦੇ ਵੀ ਫਾਲਤੂ ਪੈਸਾ ਖਰਚ ਨਹੀਂ ਹੋਵੇਗਾ। ਇਸ ਲਈ ਅੰਮ੍ਰਿਤ ਵੇਲੇ ਉੱਠ ਕੇ ਰੱਬ ਦਾ ਨਾਮ ਲਵੋ ਤੇ ਸਾਰੇ ਕੰਮ ਜਲਦੀ ਨਿਪਟਾਵੋ। ਇਸ ਤਰ੍ਹਾਂ ਤੁਸੀਂ ਸਾਰੇ ਦਿਨ ਦੀ ਭੱਜ ਦੌੜ ਤੋਂ ਬਚ ਸਕਦੇ ਹੋ। ਤੀਜੀ ਗੱਲ ਕਿ ਬੀਤੇ ਹੋਏ ਗੱਲਾਂ ਨੂੰ ਕਦੇ ਵੀ ਯਾਦ ਨਾ ਰੱਖੋ, ਕਿਉਂਕਿ ਜੇਕਰ ਅਸੀਂ ਬੀਤੇ ਹੋਏ ਗੱਲਾਂ ਨੂੰ ਯਾਦ ਰੱਖੀਏ, ਉਸੇ ਬਾਰੇ ਹੀ ਸੋਚੀ ਜਾਈਏ, ਜੇਕਰ ਸਾਨੂੰ ਬੀਤੇ ਹੋਏ ਗੱਲਾਂ ਵਿੱਚ ਕਿਸੇ ਨੇ ਕੁਝ ਗਲਤ ਕਹਿ ਤਾ, ਸਾਡੇ ਪੁਰਾਣੇ ਜ਼ਖਮ ਤਾਜ਼ੇ ਹੋ ਜਾਂਦੇ ਨੇ, ਪੁਰਾਣੇ ਦੁੱਖ ਯਾਦ ਆ ਜਾਂਦੇ ਨੇ। ਫਿਰ ਅਸੀਂ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਦੇ ਹਾਂ ਕਿ ਮੇਰਾ ਦੁੱਖ ਕਦੋਂ ਠੀਕ ਹੋਏਗਾ। ਇਸ ਲਈ ਪਰਮਾਤਮਾ ਨਾਲ ਗਿਲੇ ਸ਼ਿਕਵੇ ਕਰਨ ਦੀ ਜਗ੍ਹਾ ਆਪਣੇ ਬੀਤੇ ਹੋਏ ਕਾਲ ਨੂੰ ਵਿਸਾਰ ਦੇਵੋ ਤੇ ਆਪਣੇ ਅਗਲੇ ਸਮੇਂ ਨੂੰ ਬਿਹਤਰ ਬਣਾਓ। ਚੌਥੀ ਗੱਲ ਕਿ ਜੇਕਰ ਤੁਹਾਡੇ ਘਰ ਕੋਈ ਫਾਲਤੂ ਚੀਜ਼ ਪਈ ਹੈ, ਉਸ ਨੂੰ ਕਿਸੇ ਲੋੜਵੰਦ ਨੂੰ ਦਿਓ, ਕਿਉਂਕਿ ਜੇਕਰ ਅਸੀਂ ਦਾਨ ਪੁੰਨ ਕਰਾਂਗੇ ਤਾਂ ਪਰਮਾਤਮਾ ਸਾਨੂੰ ਹੋਰ ਦੇਣਗੇ ਤੇ ਸਾਡੀ ਦਿੱਤੀ ਹੋਈ ਵਸਤੂ ਜਦੋਂ ਲੋੜਵੰਦ ਵਰਤਣਗੇ ਤਾਂ ਉਹ ਸਾਨੂੰ ਅਸੀਸ ਦੇਣਗੇ ਤੇ ਨਾਲ ਹੀ ਰੱਬ ਦਾ ਸ਼ੁਕਰਾਨਾ ਵੀ ਕਰਿਆ ਕਰੋ। ਧੰਨਵਾਦ ਪਰਮਾਤਮਾ, ਤੁਸੀਂ ਮੈਨੂੰ ਇੰਨੇ ਜੋਗਾ ਬਣਾਇਆ ਕਿ ਮੈਂ ਕਿਸੇ ਲੋੜਵੰਦ ਦੀ ਮਦਦ ਕੀਤੀ ਹੈ। ਪੰਜਵੀਂ ਗੱਲ, ਕਦੇ ਵੀ ਕੋਈ ਮਾੜਾ ਵਿਚਾਰ ਆਪਣੇ ਮਨ ਵਿੱਚ ਨਾ ਆਉਣ ਦਿਓ, ਹਮੇਸ਼ਾ ਚੰਗਾ ਸੋਚੋ। ਜੇਕਰ ਤੁਹਾਡੇ ਨਾਲ ਕੋਈ ਗਲਤ ਵੀ ਕਰਦਾ ਹੈ ਤਾਂ ਉਸ ਵਿੱਚ ਵੀ ਚੰਗਾ ਹੀ ਦੇਖੋ।
ਛੇਵੀਂ ਗੱਲ ਕਿ ਕਦੇ ਵੀ ਆਪਣੇ ਦੁੱਖਾਂ ਨੂੰ ਦੇਖ ਕੇ ਨਾ ਰੋਵੋ, ਉਹਨਾਂ ਨਾਲ ਮੁਕਾਬਲਾ ਕਰਨ ਦਾ ਹੌਸਲਾ ਰੱਖੋ, ਕਿਉਂਕਿ ਜਦੋਂ ਅਸੀਂ ਦੁੱਖਾਂ ਵਿੱਚ ਰੋਂਦੇ ਹਾਂ, ਪਰਮਾਤਮਾ ਵੀ ਸੋਚ ਲੈਂਦਾ, ਇਹਦਾ ਤਾਂ ਕੰਮ ਹੀ ਇਹ ਹੈ, ਇਸੇ ਤਰ੍ਹਾਂ ਹੀ ਰਹਿਣ ਦਿਓ। ਜੇਕਰ ਇਹਦੇ ਘਰ ਖੁਸ਼ੀਆਂ ਭੇਜ ਵੀ ਦਿੱਤੀਆਂ ਤਾਂ ਇਸਨੇ ਗਿਲੇ ਸ਼ਿਕਵੇ ਕਰਦੇ ਰਹਿਣੇ ਨੇ। ਇਸ ਲਈ ਹਮੇਸ਼ਾ ਇਹ ਮਹਿਸੂਸ ਕਰੋ ਕਿ ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦਿੱਤਾ, ਤਾਂ ਦੇਖਣਾ ਹੋਰ ਦੇਣਗੇ ਪਰਮਾਤਮਾ। ਇਸ ਲਈ ਹਮੇਸ਼ਾ ਮਿਹਨਤ ਕਰੋ, ਕਿਉਂਕਿ ਮਿਹਨਤ ਕਰਨ ਨਾਲ ਹੀ ਅਮੀਰ ਹੋਵਾਂਗੇ, ਘਰ ਬੈਠੇ ਕੁਝ ਨਹੀਂ ਹੋਣਾ। ਸਾਧ ਸੰਗਤ ਜੀ, ਕਥਾ ਕਰਦਿਆਂ ਅਨੇਕਾਂ ਪ੍ਰਕਾਰਾਂ ਦੀਆਂ ਭੁੱਲਾਂ ਹੋ ਗਈਆਂ ਹੋਣ, ਉਸ ਨੂੰ ਮਾਫ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।